ਵਾਹਿਗੁਰੂ ਬਾਬਾ ਜੀ।
ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਖਾਲਸਾ ਜੀ ਫਤਿਹ ਜੀ।
ਪਿੰਡ ਮੇਰਾ ਮੂਸਾ, ਜ਼ਿਲ੍ਹਾ ਮਾਨਸਾ। ਤੇ ਅਸੀਂ ਕੰਮ ਕਰਦੇ ਆਂਗੇ, ਕੌਂਦਾ ਪਾਰਟੀ ਚ ਪਹਿਲਾਂ ਕਰਦੇ ਸੀ।
ਹਾਂਜੀ।
ਹੁਣ ਆ ਗਏ ਇਹਦੇ ਆਪਣੇ ਸਿੱਧੂਪੁਰ ਚ।
ਇਹ ਹੁਣ ਹੀ ਆਏ ਕਿ ਪਹਿਲਾਂ ਹੀ ਆਏ ਸੀ ਬਾਬਾ ਜੀ?
ਨਾ, ਹੁਣੀ ਆਏ ਆਂਗੇ।
ਵੀ ਠੀਕ ਹੈ।
ਹਾਂ, ਇੱਥੋਂ ਇਹਨਾਂ ਤੋਂ ਪਰਮਿਸ਼ਨ ਵੀ ਮੰਗੀ ਸੀ।
ਹਾਂਜੀ।
ਇਹ ਲੋਕੀ ਬਸ ਪਿੱਛੇ ਕਰਕੇ ਉਹ ਸਾਡੇ ਵਾਲੇ ਪਿੱਛੇ ਭੱਜ ਭੁੱਜ ਕੇ ਉਹਨਾਂ ਨੇ ਕਰੋਨਾ ਲੈ ਲਿਆ।
ਅੱਛਾ ਜੀ।
ਮੈਂ ਚਲੋ ਲੈ ਲਿਆ, ਲੈ ਲਿਆ, ਆਪਾਂ ਨੂੰ ਕੀ ਹੈਗਾ। ਹੁਣ ਅਸੀਂ ਉੱਥੇ ਨਵੀਂ ਇਕਾਈ ਬਣਾਉਣੀ ਚਾਹੁੰਦੇ ਆ। ਇਹ ਲੋਕ ਚੱਲਦੇ ਹੀ ਨਹੀਂ। ਲੋਕ ਮੰਗ ਕਰਦੇ ਨੇ ਕਿ ਜਿਹੜੇ ਸਾਡੇ ਵਾਲੇ ਖਾਸ ਕਰ ਪੈਸੇ ਇਕੱਠੇ ਕਰਨ ਵਾਲੇ ਨੇ, ਉਹ ਤੈਨੂੰ ਪਤਾ ਘਰਾਂ 'ਚ ਬੈਠੇ ਇਕੱਠੇ ਕਰ ਕਰਕੇ। ਸਾਡਾ ਗੇੜਾ 13ਵਾਂ ਇੱਥੇ। ਜਿੱਦੇ ਸੁਭਕਰਨ ਸ਼ਹੀਦ ਹੋਏ ਆ, ਉਹਦੇ ਵੀ ਅਸੀਂ ਇੱਥੇ ਸੀ। ਫੇਰ ਵੀ ਇੱਥੇ ਆਏ ਹਾਂ ਅਸੀਂ, ਪੰਜ ਸੱਤ ਵਾਰ ਅਸੀਂ ਆਏ ਹਾਂ। ਉੱਥੋਂ ਲੋਕਾਂ ਨੂੰ ਵੀ ਕੱਢਦੇ, ਲੋਕ ਪਰ ਲੁਕ ਜਾਂਦੇ ਨੇ। ਚੱਲਦੇ ਹਾਂ, ਚਲਾਉਂਦੇ ਹਾਂ, ਚੱਲਾਂਗੇ, ਆਵਾਂਗੇ। ਜਗਦੇਵ ਨੂੰ ਦੋ ਵਾਰਾਂ ਮਿਲਿਆ ਮੈਂ ਭੈਣੀ ਵਾਲੇ ਤੋਂ ਵੀ ਯਾਰ ਤੂੰ ਉੱਥੇ ਕੁਝ ਨਾ ਕੁਝ ਕਰ। ਉਹ ਕਹਿੰਦਾ ਕੋਈ ਗੱਲ ਨਹੀਂ, ਆਪਾਂ ਫੇਰ ਕਰਾਂਗੇ, ਖੜ੍ਹ ਜਾਓ।
ਉਹ ਫਿਰ ਇੱਧਰ ਕੰਮ ਪਹਿਰਾ ਕਰਕੇ ਉਹ ਸਮਾਂ ਨਿਕਲਦਾ ਹੋਣਾ ਨਾ।
ਨਾ, ਜ਼ਰੂਰੀ ਹੈ। ਹੁਣ ਜਿਹੜੇ ਲੋਕ ਘਰਾਂ 'ਚ ਬੈਠੇ ਨੇ, ਉਹਨਾਂ ਨਾਲ ਸਾਡੇ ਕੀ ਸਪੋਰਟ ਹੈਗੀ? ਸਾਡੀ ਸਪੋਰਟ ਤਾਂ ਉਹਦੇ ਨਾਲ ਹੈ ਜਿਹੜਾ ਖਨੌਰੀ ਦੇ ਬਾਰਡਰ ਤੇ ਹੋਊਗਾ।
ਬਿਲਕੁਲ, ਬਿਲਕੁਲ।
ਹੈਂ, ਜੇ ਮਾਂ ਤੇ ਪਿਓ ਨੇ ਜੰਮਿਆ ਹੈ, ਉਹ ਖਨੌਰੀ ਵੀ ਨਹੀਂ ਝਾਕੇ, ਜਿਹੜਾ ਬੇਸ਼ਰਮ ਹੈ ਉਹ ਰਜਾਈ 'ਚ ਪੈ ਜੇ।
ਚੂੜੀਆਂ ਪਾਈਆਂ ਜਿਹਦੇ ਉੱਪਰ।
ਹਾਂ, ਇਹ ਮਾਈ ਭਾਗੋ ਵਾਲਾ ਪ੍ਰਸਾਰ ਸੁਣ ਲੈਣ ਵੀ ਜੇ ਤਾਂ ਬੱਬਰ ਸ਼ੇਰ ਨੇ ਤਾਂ ਕੰਗਣਾ ਕੜੇ ਪਾ ਕੇ ਬਾਹਰ ਆ ਜਾਣ, ਨਹੀਂ ਤਾਂ ਫਿਰ ਚੂੜੀਆਂ ਪਾ ਕੇ ਅੰਦਰ ਵੜ ਕੇ ਬਹਿ ਜਾਣ। ਇਹਨੂੰ ਚਾਲੂ ਕਰ ਦੀ।
ਵਾਹਿਗੁਰੂ, ਵਾਹਿਗੁਰੂ।
ਜ਼ਰੂਰੀ ਆ ਲੋਕੋ, ਆਓ ਡੱਲੇਵਾਲ ਦਾ ਦੇਖੋ ਕਿੰਨਾ, ਅੱਜ 11 ਹੋਰ ਬਹਿ ਗਏ। ਤੁਸੀਂ ਬੈਠੇ ਹੋ ਤਾਂ ਬੈਠੇ ਰਹੋ ਭਰਾਵੋ।
111 ਜੀ।
ਆਹੋ, 111 ਵੀ ਪਹਿਲਾਂ ਡੱਲੇਵਾਲ ਸਾਹਿਬ ਬੈਠੇ ਨੇ, 111 ਹੋਰ ਬਹਿ ਗਏ ਅੱਜ। ਇਹ ਤਾਂ ਚੜ੍ਹਦੀ ਕਲਾ 'ਚ ਹੀ ਰਹਿਣਗੇ ਸਿੰਘ ਸ਼ੇਰ। ਜੇ ਆਉਂਦੇ ਹੋ ਤਾਂ ਆ ਜਾਓ, ਨਹੀਂ ਮਰਜ਼ੀ ਬਣਾ ਤੁਸੀਂ ਹੈ ਹੀ ਨਹੀਂ ਫਿਰ ਕੁਛ ਵੀ ਨਹੀਂ, ਨਾ ਬੰਦੇ ਹੋ ਨਾ ਬੁੜੀਆਂ। ਕੀ ਨਾ ਘਟਾ ਇੱਧਰੋਂ।
ਬੋਲੋ ਜੀ।
ਸਪੀਡ ਤੋਂ, ਸਿਰ ਤੋਂ ਹੀ।
ਨਹੀਂ, ਨਹੀਂ, ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ ਜੀ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।